ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਿਆਸ ਪਹੁੰਚ ਚੁੱਕੇ ਜੀ ਆਪਾਂ ਬਾਈ ਸੁੱਖੇ ਹੋਣਾਂ ਕੋਲੋਂ। ਦੇਖੋ ਅੱਜ ਵੀ ਬਹੁਤ ਵੱਡੀ ਵੱਡੀ ਮੱਝਾਂ ਸੇਲ ਆ ਬਾਈਆਂ ਕੋਲ ਜੀ, ਕੋਈ ਅਠਾਰਾਂ ਵੀਹ ਲੀਟਰ ਵਾਲੀਆਂ। ਤੁਹਾਨੂੰ ਪਤਾ ਇਹ ਸਾਡੇ ਵਿੱਚ ਵੱਡੀਆਂ ਮਈਆਂ ਹੀ ਮਿਲਣੀਆਂ ਤੁਹਾਨੂੰ, ਕੁਆਲਿਟੀ ਦੇ ਪਸ਼ੂ ਮਿਲਣੇ ਆ ਕਿ ਬਾਈ ਨੇ ਪਿੱਛੇ ਰਕਮਾਂ ਬਹੁਤ ਮੋਟੇ ਮੋਟੇ ਲਾ ਕੇ ਲਿਆਂਦੇ ਜੀ। ਅੱਜ ਵੀ ਇਹਨਾਂ ਕੋਲੋਂ ਮੀਣੀ ਲੈ ਕੇ ਆਂਦੀ ਆ, ਕੁਆਲਿਟੀ ਦੇ ਪਸ਼ੂ ਆ। ਤੇ ਬਾਕੀ ਆਜੋ ਫਿਰ ਬਾਈ ਜੀ ਨਾਲ ਗੱਲਬਾਤ ਕਰਦੇ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਬਾਈ ਜੀ, ਸਭ ਠੀਕ ਠਾਕ ਜੀ?
ਬਸ ਠੀਕ ਠਾਕ ਜੀ। ਹਾਂਜੀ, ਵਧੀਆ ਜੀ, ਵਧੀਆ।
ਚਲੋ ਕਿਵੇਂ ਚੱਲਦਾ ਕੰਮ?
ਠੀਕ ਹੈ ਜੀ, ਬਸ ਮਾਲਕ ਦੀ ਮਿਹਰ ਆ, ਚੱਲੀ ਜਾਂਦਾ ਜੀ।
ਵਿਕਿਆ ਮਾਲ ਪਿਛਲਾ?
ਕੋਈ ਤੁਹਾਡਾ ਆਸਰਾ।
ਨਹੀਂ ਨਹੀਂ, ਚਲੋ ਮਹਾਰਾਜ ਦਾ ਆਸਰਾ ਜੀ ਹੁਣ।
ਮਾਲ ਤੇ ਵਿਕੀ ਜਾਂਦਾ ਸੰਦੀਪ ਜੀ, ਤੁਹਾਨੂੰ ਤਾਂ ਦਸ ਦਿਨ ਹੋ ਗਏ ਫੋਨ ਕਰਦਿਆਂ ਨੂੰ, ਵਿੱਚੋਂ ਦੋ ਗੇੜੇ ਵਿਕ ਵੀ ਗਏ, ਅੱਜ ਤੁਹਾਨੂੰ ਟਾਈਮ ਲੱਗਾ।
ਹਾਂਜੀ, ਚਲੋ ਚਲੋ ਚਲੋ, ਐਂ ਹੀ ਹੈ ਜੀ, ਐਂ ਹੀ ਹੈ।
ਹਾਂਜੀ ਹਾਂਜੀ ਹਾਂਜੀ।
ਮਾਲ ਸੋਹਣਾ ਹੁੰਦਾ ਬਾਈ ਜੀ, ਸਾਫ ਸੁਥਰਾ ਹੁੰਦਾ, ਵੱਡੀ ਆ।
ਮਾਲ ਮਾੜਾ ਚਲੋ ਆਪਣੇ ਵੱਲੋਂ ਤੇ ਟੌਪ ਦੇ ਲਿਆਈਦਾ, ਅੱਗੇ ਅਕਾਲ ਪੁਰਖ ਦੇ ਹੱਥ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ, ਐਂ ਹੀ ਹੈ ਜੀ,
ਹਾਂਜੀ ਹਾਂਜੀ ਹਾਂਜੀ, ਵੀ ਜਿਹੜੇ ਭੈਣ ਭਰਾ ਨੂੰ ਦਈਏ ਚੰਗੀ ਚੀਜ਼ ਦਈਏ, ਅਗਲਾ ਫੇਰ ਗਾਹਕ ਬਣਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂਜੀ ਬਿਲਕੁਲ ਜੀ, ਬਿਲਕੁਲ।
ਨਾ ਕੋਈ ਸਿਫਤਾਂ ਨਾ ਹੁੰਦੀਆਂ ਜੀ। ਜ਼ਿਆਦਾਤਰ ਬਾਈ ਜੀ ਫਿਰ ਮਾਲ ਕਿਹੜੇ ਇਲਾਕੇ ਜਾਂਦਾ ਤੁਹਾਡਾ?
ਆਪਾਂ ਜੀਂਦ ਸਰਸਾ ਹਿਸਾਰ,
ਹਾਂਜੀ, ਤੇ ਜਾਂਦਾ ਕਿਹੜੇ ਇਲਾਕੇ ਦੇ ਆ?
ਇਹ ਆਪਣਾ ਹਰ ਏਰੀਏ 'ਚ ਜਾਂਦਾ ਜੀ, ਕੋਈ ਏਰੀਆ ਨਹੀਂ ਖਾਲੀ।
ਸਾਰੇ ਏਰੀਏ ਦੇ। ਕਈ ਉਧਰੋਂ ਹੀ ਚਲੀ ਜਾਂਦੀਆਂ ਹੋਣੀਆਂ, ਚਲੀ ਜਾਂਦੀਆਂ ਹੋਣੀਆਂ ਕਈ।
ਹਾਂਜੀ, ਚੱਲ ਜਾਂਦੀਆਂ, ਚੱਲ ਜਾਂਦੀਆਂ ਜੀ।
ਹਾਂ ਬਿਲਕੁਲ ਜੀ, ਬਿਲਕੁਲ।
ਹੁਣ ਜੰਮੂ ਵੀ ਚੱਲ ਗਈਆਂ, ਤੁਸੀਂ ਪਿਛਲੀ ਵੀਡੀਓ 'ਚ ਕਿਹਾ ਸੀ ਨਹੀਂ ਦਿੰਦੇ, ਪਰ ਚੱਲ ਗਈਆਂ ਚਾਰ ਪੰਜ ਝੋਟੀਆਂ।
ਹਾਂ ਦੱਸ। ਹਾਂਜੀ ਹਾਂਜੀ,
ਹਾਂਜੀ,
ਚਲੋ ਚਲੋ, ਐਂ ਹੀ ਹੈ। ਤੇ ਅੱਜ ਫਿਰ ਕਿੰਨੀਆਂ ਖਾਣੀਆਂ ਜੀ ਫਿਰ ਝੋਟੀਆਂ?
ਅੱਜ ਆਪਣੇ ਕੋਲ ਅੱਠ ਨੌ ਹੈਗੀਆਂ ਜੀ, ਬਿਲਕੁਲ ਟੌਪ ਦੀਆਂ, ਤੁਹਾਡੇ ਸਾਹਮਣੇ ਹੀ ਆ ਮਾਲ।
ਚੰਗੀਆਂ ਸਾਰੀਆਂ ਝੋਟੀਆਂ? ਬਿਲਕੁਲ ਜੀ, ਬਿਲਕੁਲ। ਨੀਲੀ ਵੀ ਲਿਆ ਨਹੀਂ ਫਿਰ ਆਦੇ।
ਹਾਂਜੀ ਹਾਂਜੀ, ਨੀਲੀ ਵੀ ਹੈਗੀ ਜੀ ਇਹ 'ਚ।
ਚਲੋ ਕਰੀ ਸ਼ੁਰੂ ਜੀ, ਆ ਜਾਓ, ਇੱਧਰੋਂ ਹੀ ਆ ਜਾਓ।
ਹਾਂਜੀ, ਕਰੋ ਜੀ ਮਹਾਰਾਜ। ਆਹ ਸੰਦੀਪ ਜੀ ਝੋਟੀ ਦੂਜਾ ਸੂਆ ਸੂਈ ਆ, ਇਹ ਪਰਸੋਂ ਸੂਈ, ਕੱਟੀ ਇਹਦੀ ਖਾਲੀ ਕਰਤੀ ਆ ਬਿਲਕੁਲ।
ਅੱਛਾ ਅੱਛਾ, ਖਾਲੀ ਕਰਤੀ ਬਿਲਕੁਲ ਬਿਲਕੁਲ ਬਿਲਕੁਲ।
ਇੱਕ ਥਣਾਂ ਤੋਂ ਹੀ ਪਤਾ ਲੱਗ ਜਾਂਦਾ ਜੀ ਖਾਲੀ ਕੀਤੀ ਦਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ, ਤੇ ਇੱਕ ਰੰਗ ਕਾਲੀ, ਮੂੰਹ ਛੇ ਦੰਦ ਪੁੱਟ ਕੇ ਵੇਖ ਲਓ, ਦੂਜਾ ਸੂਆ ਵਾ। ਆਹ ਖੋਲੀ ਬਾਈ,
ਤੇ ਬਾਈ ਜੀ ਸੂਆ ਕਿੰਨਾ ਪਹਿਲਾ ਸੂਆ ਜੀ?
ਦੂਜਾ ਸੂਆ।
ਦੂਜਾ ਸੂਆ, ਠੀਕ ਆ।
ਹਾਂਜੀ ਹਾਂਜੀ, ਬਿਲਕੁਲ ਖਾਲੀ ਕੀਤੀ ਆ। ਉਹ ਬੱਚਾ ਦਿਖਾ ਦਿਓ, ਕੱਟੀ ਉਹ ਉੱਠੀ ਜਿਹੜੀ ਨਾੜੂ ਬਿਲਕੁਲ ਨਾਲ ਆ।
ਹੂੰ, ਅੱਛਾ, ਆਹ ਕੱਟੀ ਆ, ਹਾਂ ਬਿਲਕੁਲ। ਆਹ ਦੇਖੋ ਜੀ ਝੋਟੀ ਦਾ ਕੱਦ ਗੱਲ,
ਹਾਂਜੀ, ਪੂਰੀ ਖਾਲੀ ਕੀਤੀ ਜੀ, ਇੱਕ ਕਿਲੋ ਦੁੱਧ ਨਹੀਂ ਥੱਲੇ ਛੱਡਿਆ ਜੀ।
ਇਹ ਸਾਰੀਆਂ ਵੱਡੀਆਂ ਝੋਟੀਆਂ, ਨਿੱਕੀ ਝੋਟੀ ਕੋਈ ਵੀ ਜੇ ਨਿੱਕੀ ਝੋਟੀ ਹੁੰਦੀ ਤੁਹਾਨੂੰ ਆਪ ਹੀ ਅਸੀਂ ਕਹਿ ਦਿੰਦੇ ਆ ਕਿ ਨਿੱਕੀ ਆ।
ਹਾਂਜੀ, ਬਾਕੀ ਚਵਾ ਪਸਮਾਂ ਦੀ ਇੱਕ ਨੰਬਰ, ਪਿੱਠ ਵੇਖ ਲਓ, ਕੱਦ ਵੇਖ ਲਓ, ਬੰਦੇ ਤੋਂ ਉੱਚੀ।
ਬਸ ਬਸ ਜੀ ਬਸ, ਠੀਕ ਆ।
ਹਾਂਜੀ, ਤੇ ਚਵਾਈ ਇੱਕ ਨੰਬਰ।
ਪਿੱਠ ਪੁੱਠ ਪਤਾ ਲੱਗੀ ਜਾਂਦਾ ਜੀ। ਤੇ ਬਾਈ ਜੀ ਫਿਰ ਕਿੰਨਾ ਕਰ ਜੂ ਦੁੱਧ ਤੁਹਾਡੇ ਸਾਨੂੰ?
ਦੁੱਧ ਇਹ ਸੋਲਾਂ ਪਲੱਸ ਚੱਲੂਗੀ ਜੀ।
ਸੋਲਾਂ ਪਲੱਸ ਹੀ ਚੱਲੋ, ਠੀਕ ਆ, ਬਿਲਕੁਲ ਬਿਲਕੁਲ।
ਹਾਂਜੀ ਬਿਲਕੁਲ ਜੀ, ਚੌਦਾਂ ਕਿਲੋ ਚਾਰ ਸੌ ਗ੍ਰਾਮ ਪਹਿਲੇ ਸੂਏ ਦੀ ਪਾਸ ਹੋਈ ਹੈ।
ਅੱਛਾ ਠੀਕ ਆ।
ਹਾਂਜੀ ਹਾਂਜੀ, ਸੋਲਾਂ ਕਿਲੋ ਤੋਂ ਉੱਪਰ ਦੁੱਧ ਦਊਗੀ ਜੀ।
ਨਹੀਂ ਬਿਲਕੁਲ ਜੀ, ਬਿਲਕੁਲ ਦੇਖੀ ਜਾਂਦੀ ਝੋਟੀ ਜੀ।
ਬਾਕੀ ਥਣਾਂ ਦਾ ਗੈਪ ਗੂਪ ਬਹੁਤ ਵਧੀਆ।
ਤੇ ਰੰਗ ਵੇਖ ਲਓ, ਇੱਕ ਰੰਗ ਬਿਲਕੁਲ ਜੈਡ ਬਲੈਕ, ਪਰ ਹੋਊਗਾ ਚੰਗੇ ਮਾਲੀ ਦੀ ਹੋਊਗੀ, ਏਡੀ ਨਹੀਂ ਗੱਲ ਹੈਗੀ।
ਹਾਂਜੀ, ਇੱਕ ਰੰਗ ਕਾਲੀ। ਹਾਂਜੀ ਹਾਂਜੀ ਹਾਂਜੀ, ਪਿਓਰ ਮੋਹਰਾ ਦੀ, ਇੱਕ ਵਾਲ ਵੀ ਨਹੀਂ ਚਿੱਟਾ।
ਤੇ ਬੋਲੋ। ਹਾਂਜੀ,
ਇਹਦਾ ਮੁੱਲ ਸੰਦੀਪ ਜੀ ਭਾਵੇਂ ਦੋ ਲੱਖ ਕਰਾ ਲਓ ਤੇ ਭਾਵੇਂ ਸਵਾ ਦੋ ਲੱਖ ਕਰਾ ਲਓ, ਇਹ ਇੱਕ ਅੱਸੀ ਦੀ ਜੈਸ ਨੂੰ ਦੇਣੀ ਹੈ।
ਇੱਕ ਲੱਖ ਅੱਸੀ ਹਜ਼ਾਰ ਯੈਸ ਨੋ ਹੀ।
ਹਾਂ, ਜੈਸ ਨੂੰ। ਹਾਂਜੀ, ਛੋਟ ਹੋਊਗੀ ਵਿੱਚੋਂ।
ਚਲੋ ਇੱਕ ਅੱਸੀ ਛੋੜ ਹੀ ਕਰਨੀ, ਜਦੋਂ ਮਰਜ਼ੀ ਕਰ ਦੋ, ਆਪਦੀ ਮਰਜ਼ੀ ਹੋਊਗੀ ਇਹਨਾਂ ਦੀ।
ਹਾਂਜੀ ਹਾਂਜੀ, ਆਹ ਵੀ ਦੂਜਾ ਸੂਆ ਝੋਟੀ ਸੰਦੀਪ ਜੀ, ਇਹ ਕੱਲ੍ਹ ਸੂਈ ਆ, ਉਹ ਬੱਚ ਕੱਟੀ ਇਹਦੀ ਵੀ।
ਤੇ ਇਹ ਵੀ ਸੂਈ ਹੈ ਜੀ? ਅੱਛਾ, ਇਹ ਵੀ ਹਾਲੇ ਬੋਲੇ ਵਿੱਚ ਹੀ ਹੈ ਨਾ ਜੀ,
ਹਾਂਜੀ ਹਾਂਜੀ, ਬੋਲੇ 'ਚ ਆ, ਇਹ ਥੱਲੇ ਕਿਲੋ ਡੇਢ ਕਿਲੋ ਦੁੱਧ ਸਿਰਫ ਛੱਡਿਆ ਹੋਇਆ ਵਾ। ਹਾਂਜੀ, ਖੋਲ ਖੋਲ।
ਛੱਡਿਆ, ਠੀਕ ਆ। ਤੇ ਇਹ ਫਿਰ
ਤੇ ਬਾਕੀ ਕੱਦ ਕਾਠ ਤੋਂ ਹੀ ਦੇਖ ਲਓ ਇਹਦਾ ਵੀ।
ਕੱਦ ਕਾਠ ਤਾਂ ਭਾਜੀ ਦਿਖੀ ਜਾਂਦਾ ਜੀ ਫਿਰ।
ਹਾਂਜੀ, ਬੰਦੇ ਮੇਰੇ ਨਾਲੋਂ ਉੱਚੀ ਆ ਜੀ।
ਇਹ ਭਾਜੀ ਫਿਰ ਕਿੰਨਾ ਕਰੂਗੀ, ਕਿੰਨਾ ਕਰੂ ਦੁੱਧ ਜੀ ਇਹ?
ਦੁੱਧ ਵੀਹ ਕਿਲੋ ਕਰੂਗੀ ਜੀ।
ਇਹ ਵੀ ਵੀਹ ਕਿਲੋ ਵਾਲੇ ਭਾਜ ਹਾਂ ਮਿਲਿਆ ਲੇਵਾ ਹਾਂ ਮਾੜਾ ਥੱਲੇ ਹੋ ਗਏ।
ਹਾਂਜੀ, ਬਾਕੀ ਲੇਵੇ ਲੇਵੇ ਦੀ ਬਣਤਰ ਦੇਖੋ ਜੀ, ਮੁੱਠੀ ਥਣ ਵਧੀਆ।
ਤੇ ਵੇਖੋ ਵੱਡੀ ਝੋਟੀ ਆ, ਮੁੱਠੀ ਥਣ, ਤੇ ਕੁਆਲਿਟੀ ਵੇਖੋ ਝੋਟੀ ਦੀ ਕਿੰਨੀ ਆ।
ਕੱਟਾ ਜੀ, ਕੱਟਾ ਕੱਟੀ
ਕੱਟੀ ਹੈ ਜੀ ਇਹਦੀ ਵੀ, ਉਹ ਥਾਲ ਬੋਲੂ ਕੱਟੀ ਥਾਲ ਸਿੱਧੀ ਕਰਕੇ।
ਬਸ ਠੀਕ ਹੈ ਜੀ।
ਬਾਕੀ ਲੈਂਥ ਲੰਮੀ ਉੱਚੀ, ਕੋਈ ਅੰਤ ਬੰਨਾ ਥੋੜਾ ਝੋਟੀ ਦਾ, ਇੱਕ ਰੰਗ ਕਾਲੀ ਇਹ ਵੀ।
ਹਾਂ, ਕੱਦ ਕਾਠੀ ਬਹੁਤ ਵੱਡੇ ਵੱਡੇ ਝੋਟੇ ਦਿਖੀ ਜਾਂਦੇ ਜੀ।
ਹਾਂਜੀ, ਕੱਦ ਸੰਦੀਪ ਜੀ ਤੁਸੀਂ ਆਪ ਦੇਖੋ, ਆਹ ਮਾਰੋ ਕੈਮਰਾ ਜਰਾ, ਉਹ ਗੱਲ ਤੁਸੀਂ ਆਪ ਹੀ ਕਰ ਦੋ ਫਿਰ ਗਿੱਠ ਗਿੱਠ ਵਾਲੀ, ਮੈਂ ਨਹੀਂ ਕਰਦਾ।
ਨਹੀਂ ਨਹੀਂ ਬਿਲਕੁਲ। ਹੂੰ ਨਹੀਂ, ਗੇ ਵਾਕੇ ਗੇਠ ਵਾਲਾ ਹੀ ਆ, ਗੇ ਵਾਕੇ ਗੇਟ ਗੇਟ ਦਾ ਕੰਮ ਹੀ ਆ ਬਸ ਬਾਈ ਜੀ, ਕਹਿਣ ਦੀ ਲੋੜ ਨਹੀਂ ਬਾਈ ਜੀ, ਸਭ ਪਤਾ ਐਡੀ ਨਹੀਂ ਗੱਲ ਕੀ, ਸਭ ਪਤਾ ਕਿ ਜਿਹਨੇ ਲੈਣੀ ਉਹਨੂੰ ਵੇਖੋ ਜੀ ਸਾਰਾ ਐ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਲੈ ਕੇ ਜਾਣੀ ਆ।
ਹਾਂਜੀ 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 ਹਾਂਜੀ, ਬਿਲਕੁਲ ਜੀ ਬਿਲਕੁਲ। ਵੇਖੋ ਅਜੇ ਤੇ ਦੁੱਧ ਤੇ ਨਹੀਂ ਆਈ ਝੋਟੀ ਜੀ, ਜਿੱਦਣ ਦੁੱਧ ਤੋਂ ਸਟਾਰਟ ਹੋਈ ਨਾ ਝੋਟੀ, ਅਠਾਰਾਂ ਵੀਹ ਕਿਲੋ ਤੇ ਗਈ, ਲੇਵਾ ਲੈ ਕੇ ਤੁਰਨਾ ਹੋਊਗਾ ਝੋਟੀ ਕੋ, ਇਦਾਂ ਦੀ ਹਾਈਟ ਵਾਲੀ ਝੋਟੀ ਹੈ।
ਹਾਂਜੀ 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 ਹਾਂ ਹਾਂ ਨਹੀਂ ਤੁਰੋ ਬਿਲ ਬਿਲਕੁਲ ਜੀ ਬਿਲਕੁਲ। ਤੇ ਇਹਦੀ ਫਿਰ ਕੀਮਤ
ਇਹਦੀ ਕੀਮਤ ਜੈਸ ਨੂੰ ਦੋ ਲੱਖ ਦਸ ਹਜ਼ਾਰ ਰੁਪਏ ਲਵਾਂਗੇ, ਮੁੱਲ ਭਾਵੇਂ ਢਾਈ ਕਰਾ ਲਓ ਤੇ ਭਾਵੇਂ ਤਿੰਨ ਕਰਾ ਲਓ।
ਦੋ ਲੱਖ ਦਸ ਹਜ਼ਾਰ ਰੁਪਇਆ ਹੋ ਜਾਊਗਾ ਮੁੱਕੇ ਮਾਨ ਤਾਂ ਔਖਾ
ਨਹੀਂ ਮਾਨ ਤਾਨ ਹੁਣ ਔਖਾ ਤੇ ਛੋਟ ਕਰਾਂਗੇ ਜਿੰਨੀ ਕੋਈ ਕਹੂਗਾ।
ਛੋੜ ਕਰ ਦੇ, ਚਲੋ ਛੋੜ ਕਰ। ਇਹ ਆ ਗਿਆ ਹੁਣ ਗੱਬਣ।
ਹਾਂਜੀ, ਇਹ ਗੱਭਣਾ ਸੰਦੀਪ ਜੀ ਦੋਵੇਂ ਝੋਟੀਆਂ, ਆਹ ਛੇ ਦੰਦ ਆ ਮੂੰਹ ਤੋਂ, ਦੂਜਾ ਸੂਆ।
ਅੱਛਾ, ਇਹ ਗੱਬਣ
ਬਾਕੀ ਲੇਵੇ ਦਾ ਡਿਜ਼ਾਈਨ ਵੇਖੋ, ਆਹ ਖੋਲੀ ਪਾਇਓ,
ਲੈ, ਗੱਬਣ ਝੋਟੀ ਆ ਤੇ ਛੇ ਦਾ ਦੂਜਾ ਸੂਆ।
ਬਿਲਕੁਲ ਪਿਓਰ ਦੂਜਾ ਸੂਆ।
ਵਾਹ, ਬੜੀ ਕੁਆਲਿਟੀ ਬਜੀ ਝੋਟੀ ਦੇ ਹੈ।
ਆਹ ਦੇਖੋ ਸੰਦੀਪ ਜੀ, ਪੂਛ ਵੇਖੋ, ਉਂਗਲ ਤੇ ਲਪੇਟ ਲਓ ਭਾਵੇਂ, ਐਂ ਦੀ ਕੱਢ, ਐਂ ਦੀ ਐਂ ਦੀ ਐਂ ਦੀ ਐਂ ਦੀ ਖਿੱਚ ਰੱਸਾ ਖਿੱਚੋ।
ਹੂੰ ਸੁੱਖਾ ਜੀ, ਕਿੰਨੀ ਕਿੰਨੀ ਗਰੰਟੀ ਆਈ ਮੈਂ ਇਹਦੀ ਪਿੱਛੋਂ?
ਗਰੰਟੀ ਹੁਣ ਸੰਦੀਪ ਜੀ ਤੁਸੀਂ ਆਪ ਹੀ ਦੇਖੋ ਕਿੰਨੀ ਗਰੰਟੀ ਵਾਲੀ ਹੋਊਗੀ।
ਵਾਹ, ਵੇਖੋ ਜੀ ਹੁਣ ਥਣ ਵੇਖੋ, ਮੈਂ ਇਹਦਾ ਕਿੱਡਾ ਲੱਗਾ, ਜੋ ਇਹੋ ਜਿਹੇ ਮਈਆਂ ਦੁੱਧ ਨਾ ਕੀਤਾ ਤੇ ਫਿਰ ਕਿਹੜੀਆਂ ਕਰਨਗੀਆਂ ਹੈ ਯਾਨੀ ਜੀ।
ਬਿਲਕੁਲ
ਇਹ ਕਿੰਨੇ ਟਾਈਮ ਲੱਗੂ ਜੀ ਇਹ?
ਇਹ ਤਿਆਰ ਹੀ ਹੈ ਜੀ, ਕੱਲ ਨੂੰ ਜਾਂ ਪਰਸੋਂ ਨੂੰ ਬਸ ਸੂਪੂਗੀ, ਇੱਕ ਦੋ ਦਿਨਾਂ 'ਚ ਸੂਪੂਗੀ।
ਨਸਲਾ ਝੋਟੀ ਦੀ ਪੂਰੀ, ਬਹੁਤ ਨਸਲਾ ਝੋਟੀ ਦਾ।
ਕੱਲੀ ਨਸਲ ਨਹੀਂ, ਹਰ ਅੰਗ ਤੋਂ ਪੂਰੀ ਆ, ਸਿੰਗ ਵੱਲੋਂ, ਥਣ ਚੱਡੇ ਵੱਲੋਂ, ਕੱਦ ਵੱਲੋਂ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ। ਹਾਂ,
ਖਿਲਾਰੀ ਇੱਥੇ
ਇਹ ਖੜਾ ਹੈ ਮੜ ਖੜਾ,
ਆ, ਸਿੱਧੀ ਲੈ ਜਾ ਖੁਰਲੀ ਤੇ, ਸਿੱਧੀ ਲੈ ਜਾ, ਸਿੱਧੀ ਲੈ ਜਾ ਖੁਰਲੀ।
ਉਹ ਉਹ ਤੇ ਬੰਨ ਲਓ, ਉੱਥੇ ਬੰਨ ਲਓ, ਉੱਥੇ ਬੰਨ ਲਓ, ਇੱਥੇ ਬੰਨ ਲਓ। ਇਹ ਮੇਰੇ ਥਣ ਤੁਹਾਨੂੰ ਵਿਖਾ ਚੰਗੀ ਤਰ੍ਹਾਂ ਬਣਾ ਕੇ ਰੱਖਣਾ।
ਹੁਣ ਮਾਰੋ ਕੈਮਰਾ ਸੰਦੀਪ ਜੀ, ਮਾਰ ਜਰਾ ਕੈਮਰਾ ਹੁਣ ਦੇਖ, ਹੁਣ ਜਿੱਦਾਂ ਆਪ ਬਣਾਈਆਂ ਹੁੰਦੀਆਂ ਵਾ ਇਦਾਂ ਦੇ ਲੇਵੇ ਆ ਬਨ।
ਹਾਂ, ਬਾਕੀ ਕਿ ਨਹੀਂ ਨਹੀਂ ਚੀਜ਼ ਦਾ ਫਿਰ ਦੱਸੀ ਜਾਂਦੇ ਜੀ ਵੇਖੋ।
ਬਿਲਕੁਲ ਜੀ ਬਿਲਕੁਲ, ਚੀਜ਼ ਨੇ ਗੱਲ ਕਰਾਉਣੀ ਜੀ, ਉਹਦਾ ਬੋਲਣ ਨੂੰ ਜੋ ਮਰਜ਼ੀ ਬੋਲੀ ਜਾਵੇ ਬੰਦਾ, ਬੋਲਣ ਨੂੰ ਸੰਦੀਪ ਜੀ ਜੋ ਮਰਜ਼ੀ ਬੋਲੀ ਜਾਈਏ।
ਹੂੰ
ਹੁਣ ਤੁਸੀਂ ਦੇਖੋ ਹੈ ਫੁੱਟ ਫੁੱਟ ਬਾਹਰ ਕਿ ਨਹੀਂ,
ਨਹੀਂ, ਵਾਕਈ ਵਾਕਈ ਸਹੀ ਗੱਲ, ਕੁਆਲਿਟੀ ਮੈਂ
ਜਿੰਨੀ ਬਾ ਪਛਾਣ ਉਨੀ ਗਾਂ ਨੂੰ ਝੋਟੀ,
ਬਿਲਕੁਲ। ਇਹਦੀ ਫਿਰ ਕੀਮਤ?
ਅਸਲ ਕੁਆਲਿਟੀ ਆ। ਇਹ ਤੁਹਾਡੇ ਕੋਲ ਹੀ ਕਰਾ ਲੈਣੀ ਜੀ,
ਨਹੀਂ ਨਹੀਂ, ਤੁਸੀਂ ਕਰਨੀ ਆ, ਸਾਨੂੰ ਇੰਨੀ ਜੱਜਮੈਂਟ ਹੈ ਨਹੀਂ ਨਾ ਜੀ, ਸਾਨੂੰ ਇੰਨੀ ਜੱਜਮੈਂਟ ਹੈ ਨਹੀਂ ਉਹ।
ਨਹੀਂ ਤੁਸੀਂ ਕਰ ਦਿਓ। ਹਾਂਜੀ, ਨਹੀਂ ਨਹੀਂ, ਜੱਜਮੈਂਟ ਤੁਹਾਡੇ ਨਾਲ ਤਾਂ ਕਿਹੜਾ ਜੀ।
ਨਹੀਂ ਫਿਰ ਅਸੀਂ ਮਈਆਂ ਬਾਜੀ ਫਿਰ ਏਡੇ ਏਡੇ ਮਈਆਂ ਫਿਰ ਤੁਹਾਨੂੰ ਪਤਾ ਘੱਟ ਹੀ ਆਉਂਦੀਆਂ ਕਿ ਨਹੀਂ, ਤੇ ਹੁਣ ਸਾਨੂੰ ਪਤਾ ਕਿੰਨੀ ਰੇਂਜ ਤੁਸੀਂ ਕਹਿਣੀ ਆ।
ਅੱਛਾ, ਇਹ ਵੀਹ ਕਿਲੋ ਤੋਂ ਉੱਪਰ ਵਾਲੀ ਝੋਟੀ ਆ ਸੰਦੀਪ ਜੀ।
ਹਾਂਜੀ।
ਹਾਂਜੀ, ਯਾਨੀ ਕਿ ਵੀਹ ਕਿਲੋ ਤੇ ਨਾਰਮਲ ਚ ਆਊਗੀ ਨਾ।
ਹੂੰ ਹੂੰ
ਬਾਕੀ ਥਣ ਲੇਵੇ ਦਾ ਤੁਸੀਂ ਦੇਖ ਹੀ ਲਿਆ, ਕੱਦ ਦੇਖ ਲਿਆ, ਲੈਂਥ ਦੇਖ ਲਈ, ਸਿੰਗ ਦੇਖ ਲਿਆ।
ਬਿਲਕੁਲ ਜੀ ਬਿਲਕੁਲ। ਹੂੰ
ਇਹਦਾ ਮੁੱਲ ਸੰਦੀਪ ਜੀ ਭਾਵੇਂ ਢਾਈ ਕਰਾ ਲਓ, ਭਾਵੇਂ ਤਿੰਨ ਕਰਾ ਲਓ, ਇਹ ਸਵਾ ਦੋ ਦੀ ਦੇਵਾਂਗੇ ਤੇ ਛੋਟ ਹੋਣੀ ਵਿੱਚੋਂ।
ਹੂੰ ਸਵਾ ਦੋ ਦੇਣੀ ਆ। ਚਲੋ ਵੱਡੀਆਂ ਝੋਟੀਆਂ ਜੀ, ਮਤਲਬ ਕਿ ਇੱਥੇ ਆ ਕੇ ਇੱਕ ਵਾਰੀ ਦਰਸ਼ਨ ਕਰਾਏ ਝੋਟੀਆਂ ਨੂੰ।
ਹਾਂ, ਭਾਵੇਂ ਭਾਵੇਂ ਕੋਈ ਪਹੁੰਚ, ਭਾਵੇਂ ਸ਼ਾਰਟ ਕਰਾ ਲਵੇ ਤੇ ਭਾਵੇਂ ਪਹੁੰਚ ਕਰਾ ਲਵੇ।
ਹਾਂਜੀ ਹਾਂ, ਸਵਾ ਦੋ ਜੋ ਮਰਜ਼ੀ ਕਰਾ ਲੈ, ਬਹੁਤ ਬਾਜੀ ਕਰਾ ਲੈ ਇਹਨੇ ਕਿ ਨਹੀਂ ਜੀ, ਛੋੜ ਦਾ ਪੰਜ ਸੌ ਕਰ ਦਵਾਈ ਹੋਣੀ ਕਿਤੇ।
ਹਾਂਜੀ ਹਾਂਜੀ, ਆਹ ਖੋਲ, ਆਹ ਖੋਲ।
ਇਹ ਵੀ ਕੱਪਣੀ ਆ।
ਇਹ ਵੀ ਗੱਭਣਾ ਬਾਈ ਜੀ, ਤੇ ਲੇਵਾ ਇਹਦਾ ਵੀ ਦੇਖਿਓ,
ਅੱਛਾ, ਤੇ ਇਹ ਵੀ ਜੈਡ ਬਲੈਕ ਹੀ ਝੋਟੀ।
ਇਹਦਾ ਹੈ ਕਿ ਨਹੀਂ ਗਿੱਠ ਗਿੱਠ ਤੇ ਥਣ।
ਨਹੀਂ ਇਹ ਤਾਂ ਹੈਗਾ ਉਹ ਗਿੱਟ, ਉਹਦਾ ਵੀ ਗਿੱਟ ਗਿੱਟ ਹੀ ਆ।
ਇਹਦਾ ਵੀ ਗਿੱਠ ਗਿੱਠ ਹੀ ਹੋਊਗਾ।
ਲਓ ਜੀ, ਇਹ ਵੀ ਦਿਖਾ ਮਿੰਦਾ ਕਰਾਂ ਦੀ।
ਹਾਂਜੀ, ਲਓ ਜੀ ਬਾਈ ਜੀ, ਮਾਰੋ ਨਿਗਾਹ ਜਰਾ।
ਮਾ ਮਿੰਦਾ ਐ ਵੇਖ ਲੇਵਾ ਵੇਖ ਕਰਾਂ ਦੀ ਹੁਣ ਇਹ ਏਡੇ ਏਡੇ ਥਣ, ਏਡੇ ਲੇਵੇ।
ਹੁਣ ਤੁਸੀਂ ਇਹ ਇਹਨੂੰ ਝੋਟੀ ਨਾ ਗਿਣੋ, ਇਹਨੂੰ ਐਚ ਐਫ ਗਾਂ ਗਿਣੋ।
ਨਹੀਂ, ਐਚ ਐਫ ਗਾਂ, ਬਿਲਕੁਲ ਬਿਲਕੁਲ ਜੀ, ਬਿਲਕੁਲ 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 ਐਚ ਐਫ ਗਾਂ ਆਈਆਂ ਆਈਆਂ ਜੀ।
ਹਾਂਜੀ,
ਤੇ ਰਿਕਾਰਡ ਵਾਲੀ ਝੋਟੀਆਂ ਬਾਈ ਜੀ, ਹੁਣ ਅਕਸਰ ਤੁਹਾਨੂੰ ਪਤਾ ਕਿਹੜੇ ਕਿਹੜੇ ਚੰਗੇ ਚੰਗੇ ਮਾਲੀ ਆ, ਗਾਂ ਦੀ ਕਿੰਨੀ ਨਸਲ ਪੈਦਾ ਕੀਤੀ ਹੈ ਨਾ ਉਹਨਾਂ ਨੇ।
ਬਿਲਕੁਲ ਰਿਕਾਰਡ ਵਾਲੀ ਝੋਟੀ ਹੈ ਜੀ। ਹਾਂਜੀ, ਇਹੋ ਜਿਹੀ ਝੋਟੀਆਂ ਨੇ ਵੀਹ ਵੀਹ ਕਿਲੋ ਦੁੱਧ ਨਾ ਕੱਢਿਆ ਤੇ ਫੇਰ ਮਾਲ ਰੱਖਣ ਦਾ ਫਾਇਦਾ ਕੀ ਜੀ?
ਹਾਂ, ਫਿਰ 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 ਦਾ ਕੀ ਫਾਇਦਾ ਜੀ?
ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਬਾਕੀ ਚੌੜੀ ਕਿੰਨੀ ਆ, ਇੱਕ ਰੰਗ ਕਾਲੀ, ਇੱਕ ਵਾਲ ਵੀ ਨਹੀਂ ਚਿੱਟਾ, ਪਸ਼ਮ ਦੇਖ ਲਓ ਕਿਦਾਂ ਦੀ ਵਧੀਆ।
ਹੂੰ ਬਿਲਕੁਲ ਬਿਲਕੁਲ ਜੈਡ ਬਲੈਕ ਝੋਟੀ ਆ।
ਹਾਂਜੀ,
ਤੇ ਇਹਦੀ ਫਿਰ ਬਾਜੀ ਕੀਮਤ
ਇਹ ਇੱਕੋ ਮੁੱਲ ਦੀਆਂ ਸੰਦੀਪ ਜੀ।
ਇਹ ਦਿਖਾਓ ਮਾੜਾ ਗਿੱਠ ਗੁੱਠ ਕਰਕੇ।
ਆਹ ਲਓ ਜੀ, ਆਹ ਦੇਖੋ, ਹੈਗਾ ਗਿੱਠ ਦਾ ਗੈਪ ਕਿ ਨਹੀਂ?
ਬਿਲ ਹੈ ਵਾਕਈ ਗਿੱਠ ਵਾਲਾ ਕੰਮ ਹੀ ਹੈ।
ਇਧਰੋਂ ਵੀ ਮਾਰੋ ਭਾਵੇਂ ਕੈਮਰਾ, ਇਧਰੋਂ ਵੀ ਗਿੱਠ ਦਾ ਹੋਊਗਾ।
ਇੱਧਰ ਇੱਧਰ ਲੈ ਮਿੰਦਾ। ਹਾਂ,
ਏਡੇ ਏਡੇ ਲੇਵੇ ਹਾਰੀ ਸਾਰੀ ਮਈਆਂ ਨੂੰ ਥੋੜਾ ਲੱਗਦੇ ਜੀ।
ਨਹੀਂ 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 ਲੱਗ ਨਹੀਂ ਲੱਗਦੇ ਜੀ, ਬਸ ਤਿਆਰ ਹੀ ਲੱਗਦਾ ਨਾ ਜੀ, ਸੂਈ ਪੈਣੀ ਮੇਰੇ ਸਾਨੂੰ।
ਦੇਖੋ ਦੇਖੋ ਸੰਦੀਪ ਜੀ, ਤਿਆਰ ਹੀ ਹੈ ਜੀ, ਅੱਜ ਸੂ ਪਵੇ ਕੱਲ ਨੂੰ ਸੂ ਪਵੇ, ਬਿਲਕੁਲ ਰੈਡੀ ਆ।
ਹਾਂਜੀ ਹਾਂ, ਬਿਲਕੁਲ ਜੀ। ਹਾਂਜੀ।
ਪਿੱਠ ਪੁੜਾ ਦੇਖੋ ਚੌੜਾ ਹੈ ਕਿ ਨਹੀਂ?
ਹੂੰ ਮੀਟਰ
ਮੀਟਰ ਕਹਿ ਦਿੰਦੇ ਲੋਕੀ ਮੀਟਰ ਚੌੜੇ ਵਾਲੀ ਪੁੜੇ ਵਾਲੀ ਲੈਣੀ ਆ ਤੇ ਦੇ ਦਾਂਗੇ ਜੀ, ਮੀਟਰ ਚੌੜੇ ਵਾਲੀ ਦੇਵਾਂਗੇ ਜੀ।
ਮੀਟਰ ਮੀਟਰ ਵਾਲਾ। ਹਾਂਜੀ ਹਾਂਜੀ।
ਇਹ ਇੱਕੋ ਮੁੱਲ ਦੇ ਸੰਦੀਪ ਜੀ, ਸਵਾ ਦੋ ਦੀ।
ਅੱਛਾ, ਸਵਾ ਦੋ ਇਹ ਵੀ ਕਰ ਦੋਗੇ?
ਹਾਂਜੀ, ਕਰ ਦਾਂਗੇ ਛੋਟ, ਮਾਨ ਤਾਨ ਕਰਾਂਗੇ ਪੂਰਾ ਭਰਾਵਾਂ ਦਾ ਆਪਣਿਆਂ ਦਾ।
ਚਲੋ ਪਹੁੰਚ, ਬਸ ਠੀਕ ਆ, ਸਵਾ ਦੋ ਲੱਖ ਦੇ ਜੀ।
ਹਾਂਜੀ, ਜੱਸ ਆ ਗਈ ਮੀਣੀ ਜੀ।
ਆ ਜਾਓ। ਲਓ ਜੀ, ਮੀਣੀ ਆ ਗਈ। ਸਿੰਘ ਹਿਲਦੇ ਕਿ ਨਹੀਂ?
ਸਿੰਘ ਮਾੜੇ ਮਾੜੇ ਹਿਲਦੇ ਜੀ, ਜ਼ਿਆਦਾ ਨਹੀਂ। ਹਾਂ ਹਾਂਜੀ, ਖੋਲ ਜੀ।
ਅੱਛਾ, ਮਾੜੇ ਮਾੜੇ ਮੂਲੇ ਮਾੜੇ
ਇਹ ਦੂਜਾ ਸੂਆ ਸੂਈ ਆ, ਇਹਨੂੰ ਤਿੰਨ ਦਿਨ ਹੋ ਗਏ ਸੂਈ ਨੂੰ।
ਮਾੜੇ ਮਾੜੇ ਹਿਲਦੇ ਨਾ।
ਹਾਂਜੀ,
ਇਹ ਗੱਭਣ?
ਨਹੀਂ ਸੂਈ ਆ ਜੀ ਤਾਜੀ ਬਿਲਕੁਲ, ਤਿੰਨ ਦਿਨ ਹੋਏ ਸੂਈ ਨੂੰ।
ਅੱਛਾ,
ਚੌਦਾਂ ਲੀਟਰ ਬੋਲਾ ਤਿਆਰ ਆ ਜੀ ਇਹਦੇ ਕੋਲ।
ਵਾਹ ਜੀ ਵਾਹ।
ਹਾਂਜੀ, ਬਾਕੀ ਥਣ ਦਾ ਚੌੜੀ ਚੌੜੀ ਬਹੁਤ ਜ਼ਿਆਦਾ ਵਾ, ਚੁਆਈ ਇੱਕ ਨੰਬਰ, ਪਿਓਰ ਨਸਲ, ਪਿਓਰ ਮੋਹਰਾ ਦੀ।
ਮੈਂ ਤੇ ਕੁਆਲਿਟੀ ਬਹੁਤ ਆ ਜੀ, ਫਿਰ ਨਸਲ ਬੜੀ ਮੈਂ ਤੇ ਜੀ। ਹੂੰ ਚੱਪਾ ਚੱਪਾ ਸਿੰਘ ਨਹੀਂ ਮੈਨੇ ਉਹ ਕੰਮ ਆ ਨਾ।
ਬਿਲਕੁਲ ਜੀ ਬਿਲਕੁਲ।
ਹੂੰ ਜੈਡ ਬਲੈਕ ਹੈ ਜੀ, ਇਹ ਵੀ ਵੇਖ ਲਓ, ਝੋਟੀ ਬਹੁਤ ਵੇਲ ਆ।
ਹਾਂਜੀ, ਇਹਦੇ ਲਾਗੇ ਖਲੋ ਕੇ ਵੇਖੋ ਸੰਦੀਪ ਜੀ,
ਹਾਂ,
ਇਹ ਲਾਗੇ ਖਲੋ ਕੇ ਵੇਖੋ, ਇਹਦੇ ਹੈ ਕਿ ਨਹੀਂ ਮੀਟਰ ਚੌੜੀ?
ਆ ਬਿਲਕੁਲ ਮੀਟਰ ਚੌੜੀ ਹੈ ਜੀ।
ਜਾਂ ਕਿਸੇ ਗੱਲੋਂ ਕਮੀ ਆ ਤੇ ਦੱਸੋ।
ਨਹੀਂ, ਕਮੀ ਹੈ ਹੀ ਨਹੀਂ ਜੀ, ਕਮੀ ਤਾਂ ਜੀ ਇਹਨਾਂ ਝੋਟੀ ਦੀ ਕੀ ਕਮੀ ਹੋਣੀ, ਦਿਖੀ ਜਾਂਦੀ ਹੈ।
ਇਹ ਤੀਜਾ ਦਿਨ ਆ ਸੂਈ ਨੂੰ। ਉਹ ਬੱਚੇ ਤੇ ਮਾਰਿਓ ਬਾਈ ਜੀ ਕੈਮਰਾ, ਆ ਉਰਲਾ ਇਹਦਾ ਬੋਰੀ ਵਾਲਾ ਨਾਲੋਂ ਨਾਲ ਆ, ਤੀਜਾ ਦਿਨ ਸੂਈ ਨੂੰ ਆ।
ਹਾਂ, ਆ ਵੇਖੋ ਝੋਟੀ ਦੇ ਅੱਧ ਤਾਂ ਵੱਡੀਆਂ ਝੋਟੀਆਂ ਜੀ, ਪਹਿਲਾਂ ਤੁਹਾਨੂੰ ਕਹਿ ਕਿ ਵੱਡੀਆਂ ਸਾਰੀਆਂ, ਨਿੱਕੀ ਕੋਈ ਵੀ ਹੈ ਨਹੀਂ।
ਹਾਂਜੀ, ਆਹ ਪੂੰਛ ਦੇਖੋ, ਭਾਵੇਂ ਉਂਗਲ ਨਾਲ ਲਪੇਟ ਲਓ।
ਹਾਂ, ਇਹਦੀ ਬਾਜੀ ਫਿਰ ਕੀਮਤ?
ਇਹਦਾ ਕੀਮਤ ਦੋ ਲੱਖ ਰੁਪਏ ਲਵਾਂਗੇ।
ਦੋ ਲੱਖ ਰੁਪਏ ਕਰ ਦੋਗੇ ਮਾਨ ਤਾਂ?
ਹਾਂਜੀ, ਮਾਣ ਤਾਨ ਕਰਾਂਗੇ ਵਿੱਚੋਂ। ਹਾਂਜੀ, ਕਰ ਦਾਂਗੇ ਜੀ। ਬਾਕੀ ਝੋਟੀ ਚਵਾਈ ਦੀ ਇੱਕ ਨੰਬਰ, ਦੁੱਧ ਵੱਲੋਂ ਇੱਕ ਨੰਬਰ, ਤੇਰਾਂ ਚੌਦਾਂ ਕਿਲੋ ਯਾਨੀ ਕਿ ਬੋਲੇ ਤੋਂ ਸਟਾਰਟ ਹੋਈ ਆ, ਦੁੱਧ ਅਠਾਰਾਂ ਕਿਲੋ ਚਵਾ ਦੂਗੀ ਸੰਦੀਪ ਜੀ।
ਨਹੀਂ, ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ
ਹੂੰ ਹਜੇ ਸਮਝ ਲਓ ਖਾਲੀ ਵਾਂਗੂ ਕੀਤੀਆਂ ਜੀ, ਹਜੇ ਨਾ ਬੋਲੇ ਵਿੱਚ ਹੀ ਆ।
ਹਾਂਜੀ। ਹੁਣ ਆ ਗਿਆ ਭਰਾ, ਕਈ ਕਹਿੰਦੇ ਥੋੜੀ ਸਸਤੀ ਵੀ ਲਿਆਇਆ ਕਰ।
ਅੱਛਾ, ਇਹ
ਹਾਂਜੀ, ਫੋਨ ਕਰਕੇ ਕਹਿੰਦੇ ਆ ਵੀ ਥੋੜੀ ਸਾਨੂੰ ਸ- ਪਰ ਮਹੀਂ ਬ- ਚੰਗੀ ਆ।
ਜਿਹੜੇ ਸਾਡਾ ਲੇਵਾ ਸਸਤੇ ਤੋਂ ਇਹ ਵੀ ਨਹੀਂ ਹੈ ਜੀ।
ਹਾਂਜੀ, ਬਿਲਕੁਲ ਤਾਜ਼ੀ ਸੂਈ ਆ ਇਹ।
ਇਹ ਆਈ ਉਧਰੋਂ ਹੀ ਹੈ ਵੀ।
ਇਹ ਉਧਰੋਂ ਹੀ ਮਹਾਰਾਜ।
ਕਿੰਨਾ ਦੁੱਧ ਭਾਈ ਬੋਲਾ ਹੀ ਹੋਣਾ?
ਦੁੱਧ ਇਸ ਲਈ ਤੇਰਾਂ ਕਿਲੋ ਰੈਡੀ ਹੈ ਜੀ ਜਿਹੜਾ, ਇੱਕ ਹਫ਼ਤੇ ਤੋਂ ਅੰਦਰ ਸੂਆ ਇਹਦਾ।
ਤੇਰਾਂ ਕਿਲੋ ਰੈਡੀ ਹੈ। ਲੋ ਜੀ, ਇਹ ਹੈਗੀ ਹੈ ਕੱਦ ਛੋਟੇ ਵਾਲੀ, ਦਰਮਿਆਨੇ ਕੱਦ ਵਾਲੀ।
ਹਾਂਜੀ, ਸਵੇਰੇ ਸੱਤ ਵਜੇ ਦੀ ਚਵਾਈ ਹੋਈ ਸੰਦੀਪ ਜੀ ਇਹਦੀ।
ਅੱਛਾ, ਠੀਕ ਆ।
ਹਾਂਜੀ, ਐ ਖਾਲੀ ਕੀਤੀ ਬਿਲਕੁਲ।
ਹਾਂ ਬਿਲਕੁਲ ਜੀ, ਬਿਲਕੁਲ।
ਜਿਹੜਾ ਮਰਜ਼ੀ ਵੀਰ ਭਰਾ ਆਣ ਕੇ ਚੋਵੇ, ਦੁੱਧ ਚੌਦਾਂ ਕਿਲੋ ਆ, ਪਰ ਤੇਰਾਂ ਕਿਲੋ ਉਹਨਾਂ ਨੂੰ ਐਂ ਠੰਡਾ ਕਰਕੇ ਮਿਣ ਦਾਂਗੇ।
ਠੀਕ ਆ, ਠੀਕ ਆ।
ਸੂਆ ਬਿਲਕੁਲ ਤਾਜ਼ਾ, ਉਹ ਬੱਚੇ ਦਾ ਨਾੜੂ ਨਾਲ ਆ, ਦਿਖਾ ਦਿਓ।
ਕਟਾ ਆ ਗਿਆ ਹਨਾ।
ਹਾਂਜੀ, ਉਹ ਨਾੜੂ ਆ ਨਾਲ ਆ ਬੱਚੇ ਦੇ।
ਆ ਜਾਓ ਜੀ, ਆ ਜਾਓ।
ਐਨ ਲਿਆ ਕਿੱਧਰ ਲੈ ਚੱਲਿਆ?
ਇਹ ਇੱਧਰ ਲਿਆਓ, ਲਿਆਓ, ਇੱਧਰ ਲਿਆਓ। ਝੋਟੀ ਦਾ ਸਿੰਗ ਸੁੰਗ ਕੁਆਲਿਟੀ ਵਾਲਾ, ਤੇ ਬਾਕੀ ਹੈ ਤਾਂ ਵੀ ਬੜੀ ਇੱਕ ਚੀਜ਼ ਆ।
ਬਾਕੀ ਜਦੋਂ ਥਣ ਕੱਢਦੀ ਹੈ ਨਾ ਸੰਦੀਪ ਜੀ, ਪਤਾ ਲੱਗ ਜਾਂਦਾ ਵੀ ਚਵਾਈ ਹੋ ਗਈ ਆ, ਇਦਾਂ ਦੀ ਆ।
ਹਾਂਜੀ ਹਾਂਜੀ ਬਿਲਕੁਲ।
ਫਿਰ ਰਾਜੀ ਪੂਰੀ, ਸਿੰਗ ਛੋਟਾ, ਕੱਦ ਕਾਠ ਪੂਰਾ।
ਹਾਂਜੀ ਹਾਂ, ਨਾਲੇ ਲੇਬਰ ਪੂਰਾ ਕੱਟ ਆ ਜੀ।
ਹਾਂਜੀ, ਉਹ ਕਹਿੰਦੇ ਨਾ ਮਧਰੀ ਮੱਟੀ ਦੀ ਜਿਹਨੂੰ ਕਹਿੰਦੇ ਆ, ਉਹ ਚੀਜ਼ ਆ ਇਹ। ਘਰ ਰੱਖਣ ਵਾਲੀ ਝੋਟੀ ਬਹੁਤ ਵਧੀਆ।
ਇਹ ਨਾ ਪਤਾ ਇਹੋ ਜਿਹੇ ਕੀ ਇਹ ਕੱਟ ਜੇ ਵੀਹ ਕਿਲੋ ਦੇ ਘਰ ਪਤਾ ਲੱਗਦਾ ਜੀ?
ਨਹੀਂ, ਵੀਹ ਨਹੀਂ, ਸੋਲਾਂ ਕਿਲੋ ਤੇ ਆਰਾਮ ਨਾਲ ਦਊਗੀ।
ਨਹੀਂ, ਆਈਡੀਆ ਲਾ ਲੈ, ਜਿਹੜੇ ਵੀਹ ਕਿਲੋ ਵੀਹ ਕਿਲੋ ਕਰ ਜਾਂਦੇ ਮਈਆਂ ਦੁੱਧ, ਕੱਦ ਨੂੰ ਥੋੜਾ ਵੇਖਣਾ।
ਹਾਂਜੀ, ਉਹ ਉਹ ਵਿਚਕਾਏ ਬਨ।
ਤੇ ਇਹਦੀ ਫਿਰ ਕੀਮਤ?
ਇਹਦੀ ਕੀਮਤ ਜੈਸਨ ਨੂੰ ਸੰਦੀਪ ਜੀ ਭਾਵੇਂ ਡੇਢ ਕਰਾ ਲਾ, ਜਿੰਨਾ ਮਰਜ਼ੀ ਕਰਾ ਲਾ, ਇਹ ਸਵਾ ਲੱਖ ਦੀ ਦੇਣੀ ਆ।
ਹੂੰ ਸਵਾ ਲੱਖ ਦੇਣੀ ਆ।
ਹਾਂ, ਛੋੜ ਕਰ ਦਾਂਗੇ ਵਿੱਚ।
ਮੈਂ ਤੁਹਾਡੇ ਲਈ ਇਹ ਤੁਹਾਡੇ ਡੇਰੇ ਸਭ ਤੋਂ ਸਸਤਾ ਪੀਸ ਇਹੀ ਲੱਗਦਾ।
ਜਾਇਜ਼ ਆ ਕਿ ਨਹੀਂ ਤੁਸੀਂ ਦੱਸੋ ਹੁਣ ਆਪ ਹੀ ਗੱਲ। ਨਹੀਂ, ਸਸਤਾ ਨਹੀਂ ਪੀਸ, ਜਿਹੜੇ ਹਿਸਾਬ ਨਾਲ ਇਹ ਹਿਸਾਬ ਨਾਲ ਪੀਸ ਤੇ ਡੇਢ ਵਾਲਾ ਵਾ।
ਨਹੀਂ, ਜਿਹੜਾ ਸਾਨੂੰ ਗੱਲ ਵੇਖੇ, ਜਿਹੜਾ ਸਾਨੂੰ ਮਈਆਂ ਵੱਡੀਆਂ ਤੇ ਵੇਖੋ, ਉਹ ਸਾਨੂੰ ਸਸਤਾ ਪੀਸ ਹੀ ਮੰਨੀਏ ਆਪਾਂ।
ਹਾਂਜੀ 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 ਬਿਲਕੁਲ। ਸੋਲਾਂ ਕਿਲੋ ਦੁੱਧ ਚਵਾਊਗੀ ਸੰਦੀਪ ਜੀ, ਪੰਦਰਾਂ ਕਿਲੋ ਤੋਂ ਬਾਹਰ ਦੁੱਧ ਜਾਊਗੀ।
ਹਾਂ, ਨਹੀਂ ਚੰਗੀ ਕੁਆਲਿਟੀ ਹੈ ਜੀ। ਚਲੋ, ਅੱਛਾ, ਇਹ ਗੱਭਣਾ,
ਆਹ ਝੋਟੀ ਗੱਭਣ ਆ ਗਈ, ਇਹ ਤਾਂ ਪਾਉਣੀ ਨਹੀਂ ਸੀ ਆਪਾਂ, ਚੱਲ ਤੁਸੀਂ ਕਹਿ ਤਾ, ਤੁਹਾਡੇ ਕਹਿਣ ਤੇ ਪਾਤੀ।
ਠੀਕ ਆ।
ਜਿਹੜਾ ਬਾਈ ਦਸ ਦਿਨ ਸਾਂਭ ਲੂਗਾ ਬਹੁਤ ਚੰਗਾ ਰਹੂਗਾ।
ਹੂੰ ਅੱਛਾ,
ਹਾਂਜੀ, ਦੂਜਾ ਸੂਆ, ਪਿਓਰ ਮੋਹਰਾ।
ਦੂਜਾ ਸੂਆ ਜੀ, ਪਿਓਰ ਮੋਹਰਾ ਤੇ ਪੂਰੀ ਵੱਡੀ ਝੋਟੀ ਆ, ਬ੍ਰਾਂਡ ਪੀਸ।
ਹਾਂਜੀ, ਇੱਕ ਰੰਗ ਕਾਲੀ, ਪੂਰੀ ਫੁੱਲ ਬ੍ਰਾਂਡ ਵਾਲੀ। ਅਜੇ ਦਿਨ ਬਿਲਕੁਲ ਇਹਦੇ ਪੰਜ ਤਰੀਕ ਨੂੰ ਦਿਨ ਪੂਰੇ ਆ ਸੰਦੀਪ ਜੀ, ਉੱਤੇ ਲਊਗੀ।
ਹਾਂਜੀ ਹਾਂ, ਨਹੀਂ ਠੀਕ ਆ।
ਇਹ ਪੰਦਰਾਂ ਕਿਲੋ ਤਿੰਨ ਸੌ ਗ੍ਰਾਮ ਪਹਿਲਣ ਦੀ ਚਵਾਈ ਹੋਈ ਇਹਦੀ।
ਅੱਛਾ,
ਹਾਂਜੀ, ਹੁਣ ਦੂਜਾ ਸੂਆ ਇਹਨੇ ਸੂਣਾ।
ਠੀਕ ਆ।
ਹਾਂ, ਸੋਲਾਂ ਕਿਲੋ ਤੋਂ ਪਲੱਸ ਦੁੱਧ ਦਊਗੀ।
ਸੋਲਾਂ ਕਿਲੋ ਪਲੱਸ ਹੈ ਨਾ ਜੀ।
ਹਾਂਜੀ, ਬਾਕੀ ਜੱਤ ਵਾਲੀ ਝੋਟੀ ਆ, ਨਸਲ ਵਾਲੀ ਆ, ਨਸਲ ਕੁਆਲਿਟੀ ਪੂਰੀ ਤੇ ਠੰਡੀ ਇੰਨੀ ਜਿੱਦਾਂ ਮਰਜ਼ੀ ਹੱਥ ਲਾਈ ਜਾਓ।
ਹੂੰ ਹੂੰ ਨਸਲ ਕੁਆਲਿਟੀ। ਹੂੰ ਇਹਦੀ ਫਿਰ ਕਿਵੇਂ ਬਾਜੀ?
ਗਿੱਠ ਗਿੱਠ ਤੇ ਦੇਖ ਲਓ ਥਣ। ਇਹਦੀ ਕੀਮਤ ਅਗਲੇ ਗੇੜੇ 'ਚ ਕਰਾਂਗੇ ਤਿਆਰ ਕਰਕੇ, ਇਹਨੂੰ ਰਹਿਣ ਦਿੰਦੇ ਆ ਜੀ।
ਅੱਛਾ ਚਲੋ। ਤੇ ਆ ਨੀਲੀ
ਇਹ ਨੀਲੀ, ਪਿਓਰ ਨੀਲੀ ਸੰਦੀਪ ਜੀ।
ਗੱਭਣ?
ਹਾਂ, ਗੱਭਣ, ਹਫਤਾ ਲੈਂਦੀ ਆ।
ਅੱਛਾ,
ਇਹ ਸੋਲਾਂ ਕਿਲੋ, ਸਾਢੇ ਸੋਲਾਂ ਕਿਲੋ ਇਹਦੀ ਪਿਛਲੇ ਸੂਏ ਦੀ ਚਵਾਈ ਹੋਈ ਆ ਤੇ ਹਾਂਜੀ, ਤੇ ਤੇਰਾਂ ਕਿਲੋ ਪਹਿਲੇ ਸੂਏ ਦੀ।
ਇਹ ਵੀ ਹਰਿਆਣਾ ਲੈ ਕੇ ਦੀ। ਅੱਛਾ ਅੱਛਾ, ਤੀਜਾ ਸੂਣੀ ਹੈ ਨਾ,
ਇਹ ਤੀਜਾ ਸੂਆ ਹੁਣ ਸੂਣੀ ਆ। ਹੁਣ ਸੋਲਾਂ ਕਿਲੋ ਮੰਨ ਕੇ ਤੁਸੀਂ ਨਾਰਮਲ ਚੱਲੋ, ਦਊ ਵੱਧ ਪਰ ਸੋਲਾਂ ਮੰਨੋ।
ਸੋਲਾਂ ਕਿਲੋ ਮੰਨ ਕੇ ਚੱਲੀਏ। ਹਾਂ ਬਿਲਕੁਲ।
ਅੱਖਾਂ ਤੋਂ ਲੈ ਕੇ ਪੈਰਾਂ ਤੱਕ ਲੈ ਲੈ, ਸਾਰੇ ਕਰੈਕਟਰ ਨੀਲੀ ਵਾਲੇ ਫੁੱਲ ਆ ਇਹ 'ਚ।
ਹਾਂ, ਲੈ ਜਾਓ ਜੀ ਹਫ਼ਤਾ ਕੁ ਹਨਾ, ਹਫ਼ਤਾ ਲੈ ਜਾਓ ਨਾ।
ਲੈ ਜਾਣੇ ਜੀ, ਖੋਲੀ ਖੋਲੋ।
ਪਿਓਰ ਨੀਲੀ, ਪਿਓਰ ਨੀਲੀ ਜੀ, ਬਿਲਕੁਲ।
ਕਿਉਂ ਸੰਦੀਪ ਜੀ? ਪਿਓਰ ਨੀਲੀ ਦੀ ਜਿਹਨੂੰ ਕਹਿੰਦੇ ਆ, ਅੱਖਾਂ ਬਿੱਲੀਆਂ, ਮੂੰਹ ਬੱਗਾ, ਪੈਰ, ਹਾਂਜੀ, ਟੋਟਲ ਚੱਡ ਲੇਵੇ ਦੇ ਦੋਨੋਂ ਦੋਨੋਂ ਪਾਸੇ ਦਾਗ।
ਹਾਂਜੀ, ਸਾਰੀ ਨਿਸ਼ਾਨੀਆਂ ਗੱਲ ਹੀ ਮੁਕਾਰੀਏ, ਨਿਸ਼ਾਨਾਂ ਨੂੰ ਸਾਰੀਆਂ ਏ ਟੂ ਜ਼ੈਡ ਨਿਸ਼ਾਨੀਆਂ ਹੈਗੀਆਂ। ਸੂਲ ਤੇ ਵੀ ਨਿਸ਼ਾਨ ਹੈਗਾ ਜਿੱਥੋਂ ਆਪਾਂ ਚੱਡੇ ਤੇ ਵੀ ਹੈਗਾ।
ਹਾਂਜੀ, ਸਾਰੇ ਹੈਗੇ ਜੀ। ਹਾਂਜੀ ਹਾਂਜੀ
ਵੱਡੀ ਮੈਂ ਜੀ ਪੂਰੀ ਫੁੱਲ ਸਾਈਜ਼ ਆ ਬਸ।
ਹਾਂਜੀ।
ਬਸ ਇੱਥੇ ਜਿਹਨੇ ਆਉਣਾ ਬਾਈ ਇਹ ਸੋਚਣਾ ਕੱਦ ਵੱਡੇ ਮਿਲਣਗੇ,
ਹਾਂਜੀ, ਬਸ ਸਿਰ ਹੱਥ ਨਹੀਂ ਰੱਖਿਆ ਜਾਊਗਾ ਇਦਾਂ।
ਹਾਂ, ਹੱਥ ਨਹੀਂ ਰੱਖਿਆ ਜਾਊਗਾ। ਬਿਲਕੁਲ ਜੀ ਬਿਲਕੁਲ।
ਹਾਂਜੀ,
ਆ ਜਾਓ ਜੀ, ਆ ਜਾਓ।
ਸੋਲਾਂ ਕਿਲੋ ਤੋਂ ਪਲੱਸ ਹੀ ਚੱਲੂਗੀ ਸੰਦੀਪ ਜੀ। ਇਹਦਾ ਦੋ ਸੂਏ ਦਾ ਰਿਕਾਰਡ ਹੈਗਾ ਵਾ, ਯਾਨੀ ਕਿ ਤੇਰਾਂ ਕਿਲੋ ਪਹਿਲਾਂ ਨੇ ਦਿੱਤਾ ਇਹਨੇ, ਦੂਜੇ ਸੂਏ ਚੌਦਾਂ ਤੋਂ ਪਾਰ ਦਿੱਤਾ, ਐਤਕੀ ਸੋਲਾਂ ਕਿਲੋ ਦੁੱਧ ਚਵਾਊਗੀ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ ਹਾਂਜੀ। ਹਾਂ, ਚਲੋ ਬੋਲੋ।
ਹਾਂਜੀ, ਇਹਦਾ ਜੈਸ ਨੋ ਕਰਾਂਗੇ ਜਾਂ ਫਰਕ ਨਹੀਂ ਆਪਣਾ ਰੱਖਣਾ, ਮੁੱਲ ਭਾਵੇਂ ਸੱਤਰ ਕਰਾ ਲਓ ਤੇ ਭਾਵੇਂ ਅੱਸੀ ਕਰਾ ਲਓ, ਇਹ ਡੇਢ ਦੀ ਸੰਦੀਪ ਜੀ ਜੈਸ ਨੂੰ ਦੇਣੀ ਹੈ।
ਯੈਸ ਨੋ ਹੀ, ਯੈਸ ਨੋ ਹੀ। ਡੇਢ ਦੀ ਦੇਣੀ ਆ। ਚਲੋ ਠੀਕ ਕਰਦੇ ਕੋਈ ਨਹੀਂ, ਕਿਰਾਇਆ ਕਰੋ ਪਹੁੰਚ ਪਾਣੀ ਕਰਦੇ ਜੇ ਨਹੀਂ ਕਰਦੇ, ਤੁਸੀਂ ਆਪੇ ਹੀ ਕਰਦੇ ਮੌਕੇ ਤੇ।
ਹਾਂਜੀ, ਕਰ ਦਾਂਗੇ ਮਾਣ ਤਾਣ ਜਿੱਦਾਂ ਤੁਸੀਂ ਕਹੋਗੇ, ਆਪੇ ਕਰ ਦਿਓ ਜਿੰਨਾ ਕਰਨਾ। ਹਾਂਜੀ, ਬਸ ਇਹੀ ਸੱਤ ਝੋਟੀਆਂ ਜੀ।
ਚਲੋ ਆਹੀ ਹੈ ਜੀ, ਤੇ ਦੇਖ ਲਓ ਜੀ ਆਹੀ ਹੈ ਤੁਹਾਡੇ ਕੋਲ ਸੱਤ ਅੱਠ ਦੇ ਲਗਭਗ ਝੋਟੀਆਂ ਬਾਈਆਂ ਕੋਲ, ਦੋ ਚਾਰ ਛੇ ਅੱਠ, ਠੀਕ ਹੈ ਨਾ। ਤੇ ਬਾਕੀ ਮੇਰਾ ਵੀਰ ਇੱਥੇ ਆਓ, ਆਰਾ ਪੂਰੀ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਜਾਓ ਨਾ ਬਾਈ ਜੀ।
ਬਿਲਕੁਲ ਜੀ ਬਿਲਕੁਲ, ਭਾਵੇਂ ਦੋ ਟਾਈਮ ਚੋਵੇ ਕੋਈ।
ਹਾਂਜੀ ਹਾਂ, ਕੋਈ ਰਕਮ ਵਾਲੀਆਂ ਮਈਆਂ ਜੀ, ਵੱਡੀਆਂ ਮੱਝਾਂ ਏ, ਕੋਈ ਛੋਟੇ ਭਾਅ ਨਹੀਂ ਗੇ।
ਬਿਲਕੁਲ ਜੀ ਬਿਲਕੁਲ ਆਪਣਾ। ਹਾਂਜੀ
ਤੇ ਇੱਥੇ ਤੁਸੀਂ ਤੁਹਾਡਾ ਹੱਕ ਬਣਦਾ ਆਉਣ ਦਾ, ਤੇ ਇੱਥੇ ਆਲਾ ਚੈੱਕ ਕਰਕੇ ਲੈ ਕੇ ਜਾਓ।
ਹਾਂਜੀ, ਆਪਣੀ ਟਰਾਈ ਕਰੋ ਜਿੱਦਾਂ ਮਰਜ਼ੀ ਜੀ।
ਬਿਲਕੁਲ, ਆ ਜਾਓ ਜੀ ਫਿਰ। ਚਲੋ ਬੋਲ ਦਿਓ ਬਾਈ ਜੀ ਫਿਰ ਨੰਬਰ ਆਪਣਾ।
ਨੰਬਰ ਆਪਣਾ ਹੈਗਾ ਜੀ ਜੀ ਨੜਿਨਵੇਂ ਇੱਕ ਸੌ ਇਕਵੰਜਾ ਵੀਹ ਵੀਹ ਚਾਰ, ਨੜਿਨਵੇਂ ਇੱਕ ਸੌ ਇਕਵੰਜਾ ਵੀਹ ਵੀਹ ਚਾਰ। ਇੱਕ ਨੰਬਰ ਹੋਰ ਆ ਜੀ ਅਠਾਨਵੇਂ ਸੱਤ ਸੌ ਬਾਈ ਚੌਂਹਠ ਜ਼ੀਰੋ ਛਿਆਹਠ।
ਤੇ ਬਿਆਸ ਸ਼ਹਿਰ ਵਿੱਚ ਹੀ
ਖਾਸ ਬਿਆਸ ਐਡਰੈਸ ਹੀ ਬੜਾ ਸੌਖਾ ਸੰਦੀਪ ਜੀ, ਬਿਲਕੁਲ ਰੋਡ ਦੇ ਉੱਤੇ, ਕਿਸੇ ਤੋਂ ਲੱਥਣ ਦੀ ਲੋੜ ਨਹੀਂ, ਰੋਡ ਤੇ ਉਤਰੋ ਨਾਲ ਗੇਟ ਥੱਲੇ ਬਾਈ।
ਆ। ਬਿਲਕੁਲ ਜੀ ਬਿਲਕੁਲ, ਬਹੁਤ ਸੌਖਾ ਐਡਰੈਸ, ਰੋਡ ਤੇ ਨਾਲ ਹੀ ਗੇਟ 'ਤੇ ਦੁਕਾਨਾਂ ਬਾਈਆਂ ਹੋਣੀਆਂ।
ਹਾਂਜੀ, ਦੁਕਾਨਾਂ ਮਸ਼ਹੂਰ ਆ ਕਬਾੜ ਦੀਆਂ।
ਚਲੋ ਸਤਿ ਸ਼੍ਰੀ ਅਕਾਲ। ਬਿਲਕੁਲ।